ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਤਰਵੰਜਾ, ਹਿੱਸਾ ਪਹਿਲਾ, ਆਓ ਸੁਣਦੇ ਹਾਂ। ਅਤੀ ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੇ ਜਨਮ ਦਾਤੇ ਸੱਚ ਸਰੂਪ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਹਿਲੀ ਅਤੀ ਮਹਾਨ ਬਾਣੀ ਜਪਜੀ ਸਾਹਿਬ, ਜਿਸ ਵਿੱਚ ਗੁਰੂ ਜੀ ਨੇ ਈਸ਼ਵਰ ਦਾ ਮੂਲ ਗਿਆਨ ਤੇ ਉਸ ਦੀ ਸਾਰੀ ਰਚਨਾ ਦਾ ਵਰਣਨ ਕੀਤਾ ਹੈ ਅਤੇ ਕੁਦਰਤ ਦਾ ਸੱਚ ਵੀ ਪ੍ਰਗਟਾਇਆ ਹੈ। ਪ੍ਰਕਿਰਤੀ ਦੀ ਵੀ ਗੱਲ ਵਿਸਥਾਰ ਨਾਲ ਕੀਤੀ ਹੈ ਤੇ ਸਭ ਤੋਂ ਵੱਧ ਮਨੁੱਖੀ ਜੀਵਨ ਦੇ ਸੱਚ ਦਾ ਵਰਣਨ ਕੀਤਾ ਹੈ ਅਤੇ ਮਨੁੱਖ ਨੂੰ ਇਹ ਗਿਆਨ ਵੀ ਦਿੱਤਾ ਹੈ ਕਿ ਤੂੰ ਈਸ਼ਵਰ ਦਾ ਇੱਕ ਅੰਗ ਹੈ, ਈਸ਼ਵਰ ਦੀ ਔਲਾਦ ਹੈ ਤੇ ਤੂੰ ਕਿਵੇਂ ਆਪਣੇ ਪਿਤਾ ਦੀ ਤਰ੍ਹਾਂ ਸੱਚਾ ਪਵਿੱਤਰ ਬਣ ਸਕਦਾ ਹੈ ਤੇ ਤੂੰ ਜੀਵਨ ਦਾ ਪੂਰਾ ਆਨੰਦ, ਨਿੱਘ, ਪਿਆਰ ਮਾਣ ਕੇ ਆਪਣੇ ਪ੍ਰਭੂ ਪਿਤਾ ਦੀ ਗੋਦ ਵਿੱਚ ਜਾ ਕੇ ਬੈਠ ਸਕਦਾ ਹੈ। ਸੰਗਤ ਜੀ, ਅਸੀਂ ਮੂਲ ਮੰਤਰ ਭਾਵ ਪਵਿੱਤਰ ਵਾਕ ਜਾਂ ਸਿਧਾਂਤ, ਪਰ ਅਸਲ ਵਿੱਚ ਮੂਲ ਗਿਆਨ ਦਾ ਵਰਣਨ ਅਠੱਤੀ ਪੌੜੀਆਂ ਅਤੇ ਸ਼ਲੋਕ ਨੂੰ ਅਤੀ ਸੰਖੇਪ ਵਿੱਚ ਵਿਚਾਰਨ ਦਾ ਯਤਨ ਕੀਤਾ ਹੈ। ਆਪ ਜੀ ਸੁਣ ਚੁੱਕੇ ਹੋ ਤੇ ਸੁਣਦੇ ਵੀ ਰਹਿਣਾ ਤਾਂ ਕਿ ਸਾਡੇ ਮਨਾਂ ਤੇ ਸਿੱਖੀ ਦਾ ਪੂਰਾ ਗਿਆਨ ਛਾ ਜਾਵੇ। ਅਸੀਂ ਹੁਣ ਇੱਕ ਆਪ ਜੀ ਲਈ ਕੋਸ਼ਿਸ਼ ਕਰਕੇ ਇਹਨਾਂ ਸਾਰੇ ਚਾਲੀ ਹਿੱਸਿਆਂ ਦਾ ਪੌੜੀ ਦਰ ਪੌੜੀ ਸੰਖੇਪ ਭਾਵ ਅਰਥ ਲਿਖ ਕੇ ਇੱਕ ਐਪੀਸੋਡ ਦੋ ਹਿੱਸਿਆਂ ਵਿੱਚ ਬਣਾ ਰਹੇ ਹਾਂ, ਤਾਂ ਕਿ ਤੁਸੀਂ ਇਸ ਨੂੰ ਵਾਰ-ਵਾਰ ਛੇਤੀ-ਛੇਤੀ ਸੁਣੋ, ਸਮਝੋ, ਵਿਚਾਰੋ ਤੇ ਆਪਣੇ ਮਨ ਅੰਦਰ ਪ੍ਰਵੇਸ਼ ਕਰੋ ਤਾਂ ਕਿ ਜੀਵਨ ਵਿੱਚ ਤਬਦੀਲੀ ਆ ਸਕੇ। ਉਮੀਦ ਹੈ ਸਾਡੀ ਇਸ ਕੋਸ਼ਿਸ਼ ਨੂੰ ਆਪ ਪ੍ਰਵਾਨ ਕਰੋਗੇ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਲੜੀ ਵਿੱਚ ਲੇਖ ਨੰਬਰ ਇੱਕ ਸੌ ਦਸ ਵਿੱਚ ਮੂਲ ਗਿਆਨ ਦੀ ਵਿਆਖਿਆ ਦਿੱਤੀ ਗਈ ਹੈ। ਸੰਖੇਪ ਰੂਪ ਇਹ ਹੈ: ਵਾਹਿਗੁਰੂ ਸੁੱਤੇ ਸਿੱਧ ਸੁੰਨ ਸਮਾਧੀ ਤੋਂ ਨਿਕਲ ਕੇ ਪ੍ਰਗਟ ਹੋਇਆ ਤੇ ਆਪਣਾ ਨਾਮ ਦੱਸਿਆ ਸੀ ਸੱਚ।
ਪਰਮਾਤਮਾ ਪਹਿਲਾ ਮੁੱਢਲਾ ਸੱਚ ਹੈ। ਉਹ ਇੱਕ ਹੈ, ਇੱਕ ਸੀ ਤੇ ਰਹੇਗਾ। ਉਸ ਵਰਗਾ ਦੂਜਾ ਕੋਈ ਨਹੀਂ ਹੈ। ਤੇ ਉਸ ਨੇ ਪੂਰੇ ਬ੍ਰਹਿਮੰਡ ਦੀ ਰਚਨਾ ਕੀਤੀ ਇੱਕ ਵਾਕ ਦੁਆਰਾ। ਫਿਰ ਈਸ਼ਵਰ ਨੇ ਕੁਦਰਤ ਸਾਜੀ ਤੇ ਫਿਰ ਸਾਰੇ ਜੀਵ ਜੰਤੂ, ਬਨਸਪਤੀ ਬਣਾ ਦਿੱਤੀ ਤੇ ਉਹਨਾਂ ਵਿੱਚ ਆਪ ਸਥਾਪਿਤ ਹੋ ਗਿਆ ਤੇ ਇਸ ਸਾਰੇ ਕਰਮ ਨੂੰ ਖੁਸ਼ੀ-ਖੁਸ਼ੀ ਵੇਖਣ ਲੱਗ ਪਿਆ ਤੇ ਵੇਖ ਰਿਹਾ ਹੈ, ਸੁਣ ਰਿਹਾ ਹੈ ਤੇ ਸ਼ਾਸਨ ਵੀ ਕਰ ਰਿਹਾ ਹੈ ਆਪਣੇ ਸੰਵਿਧਾਨ ਦੁਆਰਾ। ਸਰਬ ਵਿਆਪਕ ਈਸ਼ਵਰ ਨੇ ਆਪਣਾ ਨਾਮ ਸੱਚ ਦੱਸਿਆ ਹੈ। ਉਹ ਕਰਤਾ ਪੁਰਖ ਹੈ, ਨਿਡਰ ਹੈ, ਨਿਰਵੈਰ ਹੈ, ਕਾਲ ਰਹਿਤ ਹੈ, ਕਿਉਂਕਿ ਉਹ ਨਿਰਆਕਾਰ ਹੈ, ਸੱਚ ਹੈ। ਉਸ ਦਾ ਸਰੀਰ ਨਹੀਂ ਹੈ, ਉਸ ਦਾ ਆਕਾਰ ਆਪਣਾ ਨਹੀਂ ਹੈ, ਉਸ ਦੀ ਰਚਨਾ ਦਾ ਆਕਾਰ ਹੈ ਜੋ ਪੰਜ ਤੱਤਾਂ ਦੁਆਰਾ ਰਚੀ ਗਈ ਹੈ। ਉਹ ਤੱਤ ਆਕਾਰ ਢਹਿੰਦੇ ਹਨ, ਬਣਦੇ ਹਨ, ਫਿਰ ਢਹਿੰਦੇ ਹਨ, ਫਿਰ ਬਣਦੇ ਹਨ। ਇਸ ਤਰ੍ਹਾਂ ਚੱਲਦਾ ਰਹਿੰਦਾ ਹੈ। ਨਾ ਉਸ ਦੀ ਵਿਆਪਕਤਾ ਵਿੱਚ ਕੁਝ ਘਟਦਾ ਹੈ, ਨਾ ਵੱਧਦਾ ਹੈ। ਰੂਪ ਬਦਲਦੇ ਰਹਿੰਦੇ ਹਨ। ਈਸ਼ਵਰ ਆਪਣੇ ਆਪ ਪ੍ਰਗਟ ਹੋਇਆ ਹੈ, ਉਸ ਦੀ ਕੋਈ ਜੂਨ ਨਹੀਂ ਹੈ। ਭਾਵ ਨਾ ਉਹ ਜਨਮ ਲੈਂਦਾ ਹੈ ਤੇ ਨਾ ਮਰਦਾ ਹੈ। ਇਹ ਸੱਚਾ ਗਿਆਨ ਸੱਚੇ ਗੁਰੂ ਤੋਂ ਹੀ ਪ੍ਰਾਪਤ ਹੁੰਦਾ ਹੈ। ਸਾਨੂੰ ਗੁਰੂ ਨਾਨਕ ਸਾਹਿਬ ਜੀ ਜੋ ਸੱਚ ਸਰੂਪ ਸਨ, ਉਹਨਾਂ ਨੇ ਹੀ ਇਹ ਗਿਆਨ ਦਿੱਤਾ ਹੈ। ਫਿਰ ਗੁਰੂ ਜੀ ਕਹਿੰਦੇ ਹਨ, ਪੜ੍ਹਨ ਸੁਣਨ ਵਾਲਿਓ, ਇਸ ਗੱਲ ਦਾ ਜਾਪ ਕਰੋ। ਭਾਵ ਮਨ ਅੰਦਰ ਕੱਸ ਕੇ ਮੰਨ ਲਵੋ ਕਿ ਸੱਚ ਪਰਮਾਤਮਾ ਹੀ ਆਦਿ ਤੋਂ ਸੀ ਤੇ ਚੱਲਦਾ ਆ ਰਿਹਾ ਹੈ ਤੇ ਚੱਲਦਾ ਰਹੇਗਾ। ਸੱਚ ਹੀ ਪਰਮਾਤਮਾ ਹੈ। ਪਹਿਲੀ ਪੌੜੀ ਲੇਖ ਇੱਕ ਸੌ ਗਿਆਰਾਂ ਵਿੱਚ ਮਨੁੱਖ ਦੇ ਮਨ ਦੀ ਗੱਲ ਕਰਦੇ ਹਨ। ਹੇ ਮਨੁੱਖੀ ਮਨ, ਮੈਂ ਤੈਨੂੰ ਸੋਚਣ ਦੀ ਤੇ ਕਰਨ ਦੀ ਅਪਾਰ ਸ਼ਕਤੀ ਦੇ ਕੇ ਤੈਨੂੰ ਸਭ ਜੀਵਾਂ ਦੀ ਸਰਦਾਰੀ ਬਖਸ਼ ਦਿੱਤੀ ਤੇ ਤੂੰ ਇਸ ਹੱਕ ਦੀ ਵਰਤੋਂ ਕਰਦਾ ਕਰਦਾ ਪੰਜ ਗੁਣਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਵਰਤਦਾ ਹੋਇਆਂ ਫਿਰ ਇਹਨਾਂ ਦੀ ਦੁਰਵਰਤੋਂ ਵੀ ਕਰਨ ਲੱਗ ਪਿਆ ਹੈ।
ਤੇ ਤੇਰਾ ਮਨ ਚੰਗੇ ਮੰਦੇ ਸੰਸਕਾਰਾਂ ਨਾਲ ਭਰ ਗਿਆ ਹੈ। ਤੇਰਾ ਮਨ ਬਹੁਤ ਸੋਚਦਾ ਹੈ, ਬਹੁਤ ਛੇਤੀ ਸਭ ਕੁਝ ਪ੍ਰਾਪਤ ਕਰਨਾ ਚਾਹੁੰਦਾ ਹੈ, ਪਰ ਤੇਰੇ ਬੀਜੇ ਹੋਏ ਹੀ ਕਰਮ ਜੋ ਛੁਪੇ ਹੋਏ ਹਨ, ਉਹ ਵੀ ਆਪਣਾ ਰੰਗ ਦਿਖਾਉਂਦੇ ਹਨ। ਇਸ ਕਰਕੇ ਤੂੰ ਜੋ ਚਾਹੁੰਦਾ ਹੈ ਉਹ ਤੈਨੂੰ ਨਹੀਂ ਮਿਲਦਾ। ਤੂੰ ਆਪਣੇ ਮਨ ਨੂੰ ਚੁੱਪ ਕਰਾਉਣਾ ਚਾਹੁੰਦਾ ਹੈ। ਮਨ ਕਦੇ ਵੀ ਚੁੱਪ ਨਹੀਂ ਕਰਦਾ। ਉਸ ਦੇ ਸੰਸਕਾਰ ਦੌੜਦੇ ਟੱਪਦੇ, ਘਟਦੇ ਵੱਧਦੇ ਕੰਮ ਕਰਦੇ ਰਹਿੰਦੇ ਹਨ। ਇੱਕ ਉਦਾਹਰਣ ਦੇ ਰਹੇ ਹਨ ਕਿ ਭੁੱਖਿਆ ਭੁੱਖ ਨਹੀਂ ਉਤਰਦੀ। ਬੇਸ਼ੱਕ ਤੇਰੇ ਪੇਟ ਉੱਤੇ ਬਹੁਤ ਸਾਰੀਆਂ ਪੂੜੀਆਂ ਭਾਵ ਭੋਜਨ ਬੰਨ੍ਹ ਦਈਏ, ਭੁੱਖ ਤਾਂ ਖਾਣ ਨਾਲ ਹੀ ਮਿਟਦੀ ਹੈ। ਇਸ ਤਰ੍ਹਾਂ ਸੱਚੇ ਈਸ਼ਵਰ ਨੂੰ ਯਾਦ ਕਰਨ ਨਾਲ ਹੀ ਸਭ ਗੁਣ ਪੈਦਾ ਹੁੰਦੇ ਹਨ। ਤੂੰ ਹਜ਼ਾਰਾਂ ਹੀ ਸਿਆਣਪਾਂ ਕਰ ਲਵੇਂ, ਪਰ ਉਸ ਤਰ੍ਹਾਂ ਨਹੀਂ ਹੁੰਦਾ ਜਿਵੇਂ ਤੂੰ ਚਾਹੁੰਦਾ ਹੈ, ਕਿਉਂਕਿ ਜਨਮ ਜਨਮਾਂਤਰਾਂ ਦੇ ਕਰਮਾਂ ਦੁਆਰਾ ਬੀਜੇ ਹੋਏ ਕਰਮਾਂ ਦੇ ਫਲ ਸਰੂਪ ਹੀ ਹੁੰਦਾ ਹੈ, ਸਭ ਕੁਝ ਹੁੰਦਾ ਹੈ। ਫਿਰ ਸਮਝਾਉਂਦੇ ਹਨ, ਹੇ ਜੀਵ, ਜਿਹੜੀ ਤੇਰੇ ਮਨ ਦੀ ਮੈਲ ਹੈ, ਪਾਪਾਂ ਦੀ ਮੈਲ ਹੈ, ਉਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਠੀਕ ਕਿਵੇਂ ਕੀਤਾ ਜਾ ਸਕਦਾ ਹੈ? ਕਹਿੰਦੇ ਹਨ, ਈਸ਼ਵਰ ਦੀ ਰਜ਼ਾ ਹੈ ਸੱਚੋ ਸੱਚ ਕਰਨਾ, ਸੱਚੇ ਕਰਮ ਕਰਨਾ, ਤਾਂ ਮਨ ਅੰਦਰ ਬੁਰੇ ਸੰਸਕਾਰ ਨਹੀਂ ਬਣਨਗੇ। ਸੱਚੀ ਜ਼ਿੰਦਗੀ ਵਿੱਚ ਜਿਉਣਾ ਹੀ ਈਸ਼ਵਰ ਦੀ ਰਜ਼ਾ ਹੈ। ਸੱਚ ਵਿੱਚ ਜਿਉਂਦੇ ਹਾਂ ਤਾਂ ਮਾੜੇ ਕਰਮ ਹੁੰਦੇ ਹੀ ਨਹੀਂ ਤੇ ਬੁਰੇ ਸੰਸਕਾਰ ਬਣਦੇ ਹੀ ਨਹੀਂ, ਫਿਰ ਸਭ ਠੀਕ ਹੁੰਦਾ ਰਹਿੰਦਾ ਹੈ। ਸੰਗਤ ਜੀ, ਇਸ ਪਹਿਲੀ ਪੌੜੀ ਵਿੱਚ ਹੀ ਸਾਡੇ ਸਾਰੇ ਸਵਾਲਾਂ ਦੇ ਜਵਾਬ, ਸੱਚ ਦਾ ਮਾਰਗ, ਸੱਚਾ ਗਿਆਨ, ਸੁੱਖ ਪ੍ਰਾਪਤ ਕਰਨ ਲਈ ਦਿੱਤਾ ਗਿਆ ਹੈ। ਹੁਣ ਦੂਜੀ ਪੌੜੀ ਲੇਖ ਇੱਕ ਸੌ ਬਾਰਾਂ ਵਿੱਚ ਸਮਝਾਉਂਦੇ ਹਨ, ਸਭ ਕੁਝ ਈਸ਼ਵਰ ਦੇ ਹੱਥ ਹੈ। ਅਸਲ ਵਿੱਚ ਪਹਿਲੀ ਪੌੜੀ ਦੀ ਵਿਆਖਿਆ ਹੈ ਕਿ ਸਭ ਕੁਝ ਹੀ ਈਸ਼ਵਰ ਨੇ ਬਣਾਇਆ ਹੈ। ਜੀਵ ਜੰਤੂ ਵੀ ਉਸ ਨੇ ਬਣਾਏ ਹਨ ਤੇ ਉਸ ਦੀ ਰਜ਼ਾ ਵਿੱਚ ਹੀ ਪੈਦਾ ਹੁੰਦੇ ਹਨ
ਤੇ ਮਰਦੇ ਹਨ। ਉਸ ਦੀ ਰਜ਼ਾ ਵਿੱਚ ਹੀ ਸਾਰੇ ਕਾਰਜ ਹੁੰਦੇ ਹਨ।
ਚੰਗੇ ਕਰਮ ਕਰਨ ਨਾਲ ਵਡਿਆਈਆਂ ਮਿਲਦੀਆਂ ਹਨ। ਚੰਗੇ ਕਰਮਾਂ ਦੇ ਹਿਸਾਬ ਨਾਲ ਹੀ ਸਮਾਜ ਵਿੱਚ ਉੱਚਾ ਮਾਣ ਮਿਲਦਾ ਹੈ। ਸਾਰਾ ਕੁਝ ਉਸ ਦੇ ਹੁਕਮ ਅੰਦਰ ਹੈ। ਈਸ਼ਵਰ ਦੇ ਹੁਕਮ ਤੋਂ ਬਾਹਰ ਕੁਝ ਨਹੀਂ ਹੈ। ਈਸ਼ਵਰ ਬਸ ਉਹੀ ਹੀ ਹੈ, ਉਹੀ ਹੀ ਹੈ। ਤੀਸਰੀ ਪੌੜੀ, ਲੇਖ ਇੱਕ ਸੌ ਤੇਰਾਂ ਵਿੱਚ ਕਹਿੰਦੇ ਹਨ, ਜਿਹੜਾ ਮਨੁੱਖ ਈਸ਼ਵਰ ਦੇ ਗੁਣਾਂ ਨੂੰ ਗਾਉਂਦਾ ਹੈ, ਅਪਣਾਉਂਦਾ ਹੈ, ਉਸ ਨੂੰ ਪ੍ਰਭੂ ਦੀ ਤਾਕਤ ਦਾ ਬਲ ਮਿਲ ਜਾਂਦਾ ਹੈ। ਉਸ ਮਨੁੱਖ ਦਾ ਅਭਿਮਾਨ ਮਿਟਦਾ ਹੈ ਤੇ ਸਵੈਮਾਨ ਵੱਧਦਾ ਹੈ। ਚੌਥੀ ਪੌੜੀ, ਲੇਖ ਇੱਕ ਸੌ ਚੌਦਾਂ ਵਿੱਚ ਕਹਿੰਦੇ ਹਨ, ਈਸ਼ਵਰ ਸੱਚ ਹੈ ਤੇ ਉਸ ਦੀ ਰਚੀ ਹੋਈ ਰਚਨਾ ਵੀ ਸੱਚ ਹੈ ਤੇ ਉਹ ਸੱਚੇ ਕਰਮਾਂ ਦੁਆਰਾ ਹੀ ਪ੍ਰਾਪਤ ਹੁੰਦਾ ਹੈ। ਪੰਜਵੀਂ ਪੌੜੀ, ਲੇਖ ਇੱਕ ਸੌ ਪੰਦਰਾਂ ਵਿੱਚ ਕਹਿੰਦੇ ਹਨ, ਈਸ਼ਵਰ ਸੱਚ ਹੈ, ਸਰਬ ਵਿਆਪਕ ਹੈ, ਸਰਬ ਸ਼ਕਤੀਮਾਨ ਹੈ। ਉਸ ਦਾ ਕਿਸੇ ਮਨੁੱਖ ਦੇ ਹੱਥ ਵਿੱਚ ਕੰਟਰੋਲ ਨਹੀਂ ਹੈ। ਉਹ ਥਾਪਿਆ ਨਹੀਂ ਜਾ ਸਕਦਾ। ਉਹ ਕੋਈ ਮੂਰਤੀ ਨਹੀਂ ਹੈ ਕਿ ਅਸੀਂ ਮੂਰਤੀ ਨੂੰ ਇੱਕ ਜਗ੍ਹਾ ਤੇ ਰੱਖ ਕੇ ਉਸ ਦੀ ਪੂਜਾ ਕਰਾਂਗੇ। ਇਹ ਈਸ਼ਵਰ ਮਨ ਦੀ ਗੱਲ ਹੈ ਤੇ ਮਨ ਨਾਲ ਹੀ ਸਭ ਕੁਝ ਪ੍ਰਾਪਤ ਹੁੰਦਾ ਹੈ। ਈਸ਼ਵਰ ਹੀ ਮਨ ਨੂੰ ਚਲਾਉਂਦਾ ਹੈ। ਈਸ਼ਵਰ ਤਾਂ ਸੱਚ ਹੈ, ਗੁਪਤ ਰੂਪ ਵਿੱਚ ਵਿਚਰ ਰਿਹਾ ਹੈ, ਜ਼ਰੇ ਜ਼ਰੇ ਵਿੱਚ ਹੈ, ਰੋਮ ਰੋਮ ਵਿੱਚ ਹੈ। ਛੇਵੀਂ ਪੌੜੀ, ਲੇਖ ਇੱਕ ਸੌ ਸੋਲਾਂ ਵਿੱਚ ਕਹਿੰਦੇ ਹਨ, ਮੈਂ ਈਸ਼ਵਰ ਦੇ ਗੁਣਾਂ ਦੇ ਤੀਰਥ ਦਾ ਤਾਂ ਹੀ ਆਨੰਦ ਲੈ ਸਕਦਾ ਹਾਂ ਜੇ ਈਸ਼ਵਰ ਦੀ ਮੇਰੇ ਤੇ ਕਿਰਪਾ ਹੋਈ ਹੋਵੇਗੀ। ਕਿਰਪਾ ਉਸ ਦੇ ਗੁਣਾਂ ਨੂੰ ਅਪਣਾਉਣ ਨਾਲ ਹੀ ਹੁੰਦੀ ਹੈ। ਸੱਤਵੀਂ ਪੌੜੀ, ਲੇਖ ਇੱਕ ਸੌ ਸਤਾਰਾਂ ਵਿੱਚ ਕਹਿੰਦੇ ਹਨ, ਗਿਆਨ ਬਖਸ਼ਦੇ ਹਨ ਕਿ ਤੁਹਾਡੀ ਕਿਤਨੀ ਹੀ ਲੰਮੀ ਉਮਰ ਕਿਉਂ ਨਾ ਹੋਵੇ, ਤੁਸੀਂ ਆਪਣੇ ਆਪ ਵੱਡੀ ਤੋਂ ਵੱਡੀ ਰਾਜਸੀ ਸ਼ਕਤੀ ਪਾ ਲਵੋ, ਇਹ ਸਭ ਵਿਅਰਥ ਹੈ। ਜੇ ਤੁਸੀਂ ਉਸ ਦੀ ਨਦਰ, ਉਸ ਦੀ ਮਿਹਰ ਵਿੱਚ ਨਹੀਂ ਆਏ, ਉਸ ਨੂੰ ਨਹੀਂ ਜਾਣਿਆ, ਈਸ਼ਵਰ ਦੀ ਉਸਤਤੀ ਨਹੀਂ ਕੀਤੀ, ਭਗਤੀ ਨਹੀਂ ਕੀਤੀ, ਤਾਂ ਸਭ ਦੁਨਿਆਵੀ ਪ੍ਰਾਪਤੀਆਂ ਵਿਅਰਥ ਹਨ, ਕਿਉਂਕਿ ਉਹਨਾਂ ਦਾ ਆਧਾਰ ਸੱਚ ਨਹੀਂ ਹੁੰਦਾ।
ਅੱਗੇ ਸੁਣੀਐ ਵਾਲੀਆਂ ਚਾਰ ਪੌੜੀਆਂ, ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਲੇਖ ਇੱਕ ਸੌ ਅਠਾਰਾਂ, ਇੱਕ ਸੌ ਉੱਨੀ, ਇੱਕ ਸੌ ਵੀਹ ਤੇ ਇੱਕ ਸੌ ਇੱਕੀ ਵਿੱਚ ਗੁਰੂ ਜੀ ਕਹਿੰਦੇ ਹਨ, ਈਸ਼ਵਰ ਦੇ ਗੁਣਾਂ ਨੂੰ ਸੁਣਨ ਦਾ ਲਾਭ ਦੱਸਦੇ ਹਨ ਕਿ ਉਸ ਦੇ ਗੁਣਾਂ ਨੂੰ ਸੁਣ-ਸੁਣ ਕੇ, ਮਨ ਦੀ ਮੈਲ ਬਾਹਰ ਕੱਢ-ਕੱਢ ਕੇ ਅਸੀਂ ਸਿੱਧ, ਪੀਰ, ਬੁੱਧ, ਪਵਿੱਤਰ ਮਨੁੱਖ, ਸੰਤ, ਭਗਤ ਉਸ ਦੀ ਉਪਮਾ ਨੂੰ ਸੁਣ-ਸੁਣ ਕੇ ਬਣ ਸਕਦੇ ਹਾਂ। ਸਾਨੂੰ ਸੰਤੋਖ ਵੀ ਪ੍ਰਾਪਤ ਹੋ ਜਾਂਦਾ ਹੈ ਅਤੇ ਅਗਿਆਨਹੀਨ ਮਨੁੱਖਾਂ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਸੁਣਨ ਦੀ ਬਹੁਤ ਵੱਡੀ ਮਹਾਨਤਾ ਹੈ। ਚੰਗਾ ਸੁਣਾਂਗੇ, ਚੰਗਾ ਬਣਾਂਗੇ। ਪਵਿੱਤਰਤਾ ਸੁਣਾਂਗੇ ਤਾਂ ਪਵਿੱਤਰ ਬਣ ਜਾਵਾਂਗੇ। ਅਗਲੀਆਂ ਮੰਨੈ ਵਾਲੀਆਂ ਚਾਰ ਪੌੜੀਆਂ, ਬਾਰ੍ਹਵੀਂ, ਤੇਰ੍ਹਵੀਂ, ਚੌਦ੍ਹਵੀਂ, ਪੰਦਰ੍ਹਵੀਂ, ਲੇਖ ਇੱਕ ਸੌ ਬਾਈ, ਇੱਕ ਸੌ ਚੌਵੀ, ਇੱਕ ਸੌ ਪੱਚੀ ਅਤੇ ਇੱਕ ਸੌ ਛੱਬੀ ਵਿੱਚ ਕਹਿੰਦੇ ਹਨ ਕਿ ਈਸ਼ਵਰ ਦੀ ਉਸਤਤੀ ਸੁਣਨ ਵਾਲੇ ਮਨੁੱਖ ਤੋਂ ਵੱਡੀ ਮਹਾਨਤਾ ਮੰਨਣ ਵਾਲੇ ਦੀ ਹੈ, ਕਿਉਂਕਿ ਜਿਸ ਮਨੁੱਖ ਨੇ ਈਸ਼ਵਰ ਦਾ ਸੱਚ ਸੁਣ-ਸੁਣ ਕੇ, ਵਿਚਾਰ ਕੇ, ਜੀਵਨ ਵਿੱਚ ਅਮਲ ਵਿੱਚ ਲਿਆ ਕੇ ਆਪਣੇ ਅੰਦਰ ਪਾ ਲਿਆ, ਆਪਣਾ ਤਨ ਮਨ ਪਵਿੱਤਰ ਕਰ ਲਿਆ, ਤਾਂ ਉਹ ਮਨੁੱਖ ਕੀ ਬਣ ਸਕਦੇ ਹਨ? ਲਿਖਿਆ ਹੈ, ਮਹਾਨ ਵੱਡੇ ਵੱਡੇ ਦੇਵਤੇ, ਦੇਵੀਆਂ, ਅਵਤਾਰੀ ਪੁਰਸ਼। ਤੇ ਉਹ ਮਨੁੱਖ ਮੁਕਤੀ ਦਾ ਰਸਤਾ ਲੱਭ ਲੈਂਦੇ ਹਨ, ਪਾਪਾਂ ਤੋਂ ਮੁਕਤ ਹੋ ਜਾਂਦੇ ਹਨ। ਮੰਨਣ ਵਾਲਿਆਂ ਦੀ ਉਪਮਾ ਦਾ ਵਿਖਿਆਨ ਹੀ ਨਹੀਂ ਕੀਤਾ ਜਾ ਸਕਦਾ। ਉਹ ਤਾਂ ਈਸ਼ਵਰ ਦੇ ਸੱਚੇ ਭਗਤ ਜਾਂ ਪੁੱਤਰ ਜਾਂ ਧੀ ਬਣ ਜਾਂਦੇ ਹਨ। ਅੱਗੇ ਸੋਲ੍ਹਵੀਂ ਪੌੜੀ ਲੇਖ ਇੱਕ ਸੌ ਸਤਾਈ ਵਿੱਚ ਗੁਰੂ ਜੀ ਕਹਿੰਦੇ ਹਨ ਕਿ ਪੰਜ ਗਿਆਨ ਇੰਦਰੇ, ਅੱਖਾਂ, ਕੰਨ, ਨੱਕ, ਜੀਭ ਅਤੇ ਸਪਰਸ਼ ਚਮੜੀ, ਇਹ ਜਦੋਂ ਕੰਮ ਕਰਦੇ ਹਨ ਤਾਂ ਇਹ ਦੋਨੋਂ ਪਾਸੇ ਚੱਲਦੇ ਹਨ, ਚੰਗਿਆਈ ਵੱਲ ਵੀ, ਬੁਰਾਈ ਵੱਲ ਵੀ, ਅਤੇ ਇਹਨਾਂ ਦਾ ਕਨੈਕਸ਼ਨ ਮਨ ਨਾਲ ਬਣਿਆ ਰਹਿੰਦਾ ਹੈ। ਇਹਨਾਂ ਪੰਜਾਂ ਨੂੰ ਸੋਧਣ ਲਈ ਵੀ ਸੱਚੇ ਈਸ਼ਵਰ ਦਾ ਸੱਚਾ ਗਿਆਨ ਪ੍ਰਾਪਤ ਕਰਕੇ, ਭਗਤੀ ਕਰਕੇ ਸਹੀ ਰਾਹ ਤੇ ਲਿਆਇਆ ਜਾ ਸਕਦਾ ਹੈ। ਫਿਰ ਇਹ ਬੁਰਾ ਨਹੀਂ ਸੋਚਣਗੇ। ਤੇ ਜਦੋਂ ਗਿਆਨ ਸੱਚਾ ਹੋ ਗਿਆ ਤਾਂ ਸਾਨੂੰ ਹੋਰ ਵੀ ਬਹੁਤ ਕੁਝ ਪ੍ਰਾਪਤ ਹੁੰਦਾ ਹੈ।
ਤੇ ਸਨਾਤਨ ਧਰਮ ਦੀ ਵਿਚਾਰਧਾਰਾ ਹੈ ਕਿ ਧਰਤੀ ਇੱਕ ਬਲਦ ਦੇ ਆਸਰੇ, ਬਲਦ ਦੇ ਸਿੰਗ ਉੱਤੇ ਟਿਕੀ ਹੋਈ ਹੈ। ਪਾਤਸ਼ਾਹ ਜੀ ਇਸ ਦਾ ਭੇਦ ਖੋਲ੍ਹਦੇ ਹਨ ਕਿ ਅਸਲ ਵਿੱਚ ਬਲਦ ਧਰਮ ਹੈ, ਸੱਚ ਹੈ। ਧਰਤੀ ਸੰਤੋਖ ਵਾਂਗ ਸ਼ਾਂਤ ਹੈ ਤੇ ਆਪਣੇ ਕਰਮ, ਆਪਣੀ ਚਾਲ ਅਨੁਸਾਰ ਕੰਮ ਕਰਦੀ ਹੈ, ਜਿਸ ਨੂੰ ਇੱਕ ਸੂਤਰ ਨੇ, ਭਾਵ ਖਿੱਚ ਨੇ, ਗ੍ਰੈਵਿਟੀ ਨੇ ਬੰਨ੍ਹਿਆ ਹੋਇਆ ਹੈ। ਈਸ਼ਵਰ ਦੇ ਹੁਕਮ ਵਿੱਚ ਇਹ ਸਭ ਹੋ ਰਿਹਾ ਹੈ। ਅੱਗੇ ਸਤਾਰਵੀਂ, ਅਠਾਰਵੀਂ, ਉੱਨੀਵੀਂ ਇਹ ਤਿੰਨੋਂ ਪੌੜੀਆਂ ਲੇਖ ਇੱਕ ਸੌ ਅਠਾਈ, ਇੱਕ ਸੌ ਉਨੱਤੀ ਤੇ ਇੱਕ ਸੌ ਤੀਹ ਵਿੱਚ ਅਸੰਖ ਦੀ ਗੱਲ ਕਰਦੀਆਂ ਹਨ। ਅਸੰਖ ਭਾਵ ਅਣਗਿਣਤ ਲੋਕ ਇਸ ਧਰਤੀ ਤੇ ਵਿਚਰ ਰਹੇ ਹਨ। ਚੰਗੇ ਮਾੜੇ, ਸਿੱਧ ਬੁੱਧ, ਪਵਿੱਤਰ ਅਪਵਿੱਤਰ ਸਾਰੇ ਹਨ। ਇਹ ਸਾਰੇ ਹੀ ਮਨੁੱਖ ਜਾਂ ਹੋਰ ਜੀਵ ਵੀ ਸਭ ਉਸ ਦੇ ਵਿੱਚ ਹੀ ਹਨ। ਉਹ ਈਸ਼ਵਰ ਜੋ ਸਦਾ ਚਿਰ ਰਹਿਣ ਵਾਲਾ ਹੈ, ਉਸ ਦੀ ਰਚਨਾ ਵਿੱਚ ਹੀ ਇਹ ਸਭ ਕੁਝ ਵਿਚਰ ਰਿਹਾ ਹੈ। ਕਿਸ ਨੂੰ ਬੁਰਾ ਭਲਾ ਕਹੀਏ? ਬਸ ਸਭ ਨੂੰ ਪਿਆਰ ਕਰੀਏ, ਸਭ ਵਿੱਚ ਈਸ਼ਵਰ ਨੂੰ ਵੇਖੀਏ ਤੇ ਉਸ ਦੇ ਗੁਣਾਂ ਨੂੰ ਸਭ ਵਿੱਚੋਂ ਲੱਭੀਏ ਤੇ ਵਿਚਾਰੀਏ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਸੰਗਤ ਜੀ, ਪਹਿਲੇ ਹਿੱਸੇ ਵਿੱਚ ਉੱਨੀ ਪੌੜੀਆਂ ਦਾ ਸੰਖੇਪ ਵਿੱਚ ਵਿਚਾਰ ਕੀਤਾ ਹੈ ਤੇ ਬਾਕੀ ਪੌੜੀਆਂ ਦੂਸਰੇ ਹਿੱਸੇ ਵਿੱਚ ਇੱਕ ਦਿਨ ਬਾਅਦ ਸੁਣੋ ਜੀ। Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।